ਮੇਰੇ ਸਾਹਮਣੇ ਨਾ ਤਾਂ ਇਹਨਾਂ ਦਾ ਕਦੇ ਕੋਈ ਦੂਜੇ ਤਰ੍ਹਾਂ ਦਾ ਕੋਈ ਫੋਨ ਫੋਨ ਉਸ ਲੈਂਡ ਲਾਈਨ ਤੇ ਸਾਡੇ ਕੋਈ ਆਇਆ, ਨਾ ਕੋਈ ਚਿੱਠੀ ਪੱਤਰ ਕਿਸੇ ਦੂਜੇ ਤਰੀਕੇ ਦਾ ਜਿਵੇਂ ਕੁੜੀਆਂ ਕੜੀਆਂ ਦੇ ਆ ਜਾਂਦੇ ਹੁੰਦੇ ਨੇ, ਨਾ ਦਾਰੂ ਪਿੱਲ ਵਾਲੀ ਗੱਲ ਮੈਂ ਤਾਂ ਕਦੇ ਦੇਖਿਆ ਨਹੀਂ ਕੋਈ ਭਗਵੰਤ ਵੀ ਟੱਲੀ ਹੋਇਆ ਫਿਰਦਾ ਉੱਥੇ ਜਾਂ ਹੋਰ ਫਿਰਦਾ।
ਹੂੰ ਹੂੰ
ਹਾਂ, ਇੱਕ ਚੀਜ਼ ਮੈਨੂੰ ਰਾਜ ਨੇ ਦੱਸੀ, ਕਹਿੰਦਾ ਭਾਜੀ ਨਾ ਸਾਡੇ ਤੁਹਾਡੇ ਤੋਂ ਅਸੀਂ ਡਰਦੇ, ਤੁਹਾਡੇ ਘਰ ਦਾ ਸਾਡਾ ਮਤਲਬ ਹੀ ਨਹੀਂ ਕੋਈ ਇੱਦਾਂ ਦੀ ਚੀਜ਼।
ਹੂੰ
ਕਹਿੰਦਾ ਸਾਡੇ ਸਾਡੇ ਨਾ ਕਦੇ ਕਹਿੰਦਾ ਉੱਠਿਆ ਆਉਂਦਾ ਵੀ ਆਪਾਂ ਕੁਛ ਖਾਈਏ, ਪੀਣ ਵਾਲੀ ਗੱਲ ਤਾਂ ਕਿਉਂਕਿ ਫੜੀ ਜਾਂਦੀ ਅਗਲਾ।
ਹੂੰ ਹੂੰ
ਉਹ ਇਹ ਸਾਰੇ ਜਿਹੜੇ ਪਰਿਵਾਰ ਸੀ ਇਹਨਾਂ ਦੇ ਘਰਾਂ 'ਚ ਹੋ ਸਕਦਾ ਇਹ ਚੀਜ਼ ਅਵੋਇਡ ਨਾ ਹੁੰਦੀ ਹੋਵੇ ਵੀ ਆਪਾਂ ਅੰਡਾ ਨਹੀਂ ਖਾਣਾ ਜਾਂ ਮੀਟ ਨਹੀਂ ਖਾਣਾ, ਕੋਈ ਚਿਕਨ ਚੁਕਨ ਨਹੀਂ ਖਾਣਾ ਨਾ।
ਹੂੰ
ਰਾਜ ਨੇ ਇੱਕ ਵਾਰੀ ਗੱਲ ਦੱਸੀ, ਕਹਿੰਦਾ ਉਹ ਉੱਥੇ ਕੀ ਸੀ ਉਦੋਂ, ਮਤਲਬ ਬੌਸ ਤਾਂ ਮੈਨੂੰ ਹੀ ਮੰਨਦੇ ਸੀ ਸਾਰੇ ਵੀ, ਕਿਉਂਕਿ ਕੰਪਨੀ ਦਾ ਇੱਕ ਉਹ ਸੀਗਾ ਜਾਂ ਸੀਨੀਅਰ ਸੀਗੇ।
ਬਿਲਕੁਲ।
ਸਾਡੇ ਕੋਲ ਕੰਟੈਸਾ ਗੱਡੀ ਹੁੰਦੀ, ਅਸੀਂ ਕਈ ਵਾਰੀ ਜਦੋਂ ਡਿਜ਼ਾਈਨਰ ਕੋਲੇ ਜਾਣਾ ਨਾ ਜਾਂ ਕੋਈ ਮਾਰਕੀਟ 'ਚ ਜਾਣਾ ਗੇੜਾ ਜਿਹਾ ਕੱਢਣ, ਤਾਂ ਇਹਨਾਂ ਨੂੰ ਨਾਲ ਬਿਠਾ ਲੈਣਾ ਮੈਂ, ਜਿਵੇਂ ਉਹ ਹੁੰਦਾ ਸੀਗਾ ਵੀ ਚਲੋ ਆਓ ਚੱਲੀਏ ਨਾ।
ਹੂੰ ਹੂੰ
ਤਾਂ ਮੈਨੂੰ ਰਾਜ ਬਰਾੜ ਨੇ ਗੱਲ ਦੱਸੀ, ਕਹਿੰਦਾ ਕੇਰਾਂ ਕਹਿੰਦਾ ਤੁਸੀਂ ਉੱਥੇ ਗਏ ਆਪਣਾ ਘੰਟਾ ਘਰ ਨਾ, ਜਿਹੜੀ ਭਦੌੜ ਹਾਊਸ ਮਾਰਕੀਟ ਹੈ, ਇਹ ਸਵਰਨਜੀਤ ਸਵੀ ਜਿਹੜੇ ਅੱਜ ਕੱਲ੍ਹ ਚੇਅਰਮੈਨ ਨੇ ਆਪਣੇ ਇਹਦੇ ਆਰਟ ਕੌਂਸਲ ਦੇ, ਇਹ ਇਹ ਡਿਜ਼ਾਈਨਰ ਹੁੰਦੇ ਸਾਡੇ ਉਦੋਂ, ਡਿਜ਼ਾਈਨ ਇਹ ਬਣਾਉਂਦੇ ਹੁੰਦੇ ਸਾਡੇ।
ਹੂੰ ਹੂੰ ਹੂੰ
ਤਾਂ ਮੈਂ ਇਹਨਾਂ ਨੂੰ ਮਿਲਣ ਜਾਣਾ ਸੀ ਕਿਤੇ, ਕਹਿੰਦਾ ਸਾਨੂੰ ਇਹ ਲੱਗਿਆ ਕਿ ਹੁਣ ਦੌ ਲੱਗ ਗਿਆ, ਆਪਾਂ ਹੁਣ ਭਾਜੀ ਹੋਰੀਂ ਗਏ ਨੇ ਉੱਪਰ, ਟਾਈਮ ਲਾ ਕੇ ਆਉਣਗੇ।
ਹੂੰ ਹੂੰ
ਮੇਰੀ ਇਹਨਾਂ ਨਾਲ ਵਧੀਆ ਬਣਦੀ ਸੀ। ਉਹ ਜਿਹੜਾ ਅਖਬਾਰ ਸੀ ਦਿੱਤਾ ਮੈਨੂੰ ਜਿਹ 'ਚ ਗੋਭੀ ਦੇ ਕੱਚੇ ਪਾਰ ਨੇ, ਉਹ ਵੀ ਇਹਨਾਂ ਨੇ ਦਿੱਤਾ ਸੀ ਅਖਬਾਰ ਵੀ ਆਹ ਪੜ੍ਹ ਕੇ ਦੇਖੋ।
ਅੱਛਾ।
ਤੇ ਉਹ ਇਹਨਾਂ ਨੇ ਕੀ ਕੀਤਾ, ਉਹ ਕਿਤੇ ਉਹ ਜਿਹੜਾ ਹੁੰਦਾ ਕੋਈ ਲੈ ਲਿਆ ਚਿਕਨ ਚੁਕਨ ਕੋਈ ਲੈ ਲਿਆ ਹੈ ਨਾ।
ਹੂੰ
ਤੇ ਰਾਜ ਨੇ ਮੈਨੂੰ ਗੱਲ ਦੱਸੀ, ਕਹਿੰਦਾ ਸਾਨੂੰ ਨਹੀਂ ਪਤਾ ਵੀ ਤੁਸੀਂ ਉਹਦੀ ਆਹ ਧਮਕੋਗੇ।
ਹੂੰ
ਹੁਣ ਮੈਂ ਗਿਆ ਚੌਥੀ ਮੰਜ਼ਿਲ ਤੇ ਉਹਦਾ ਦਫ਼ਤਰ ਸੀ, ਪੌੜੀਆਂ ਚੜ੍ਹਿਆ, ਉੱਥੇ ਦੋ ਮਿੰਟ ਲਾਏ ਨਾ ਲਾਏ, ਮਿਲਿਆ ਨਹੀਂ ਮਿਲਿਆ, ਮੈਂ ਮੁੜਿਆ ਆ।
ਹੂੰ
ਕਹਿੰਦਾ ਅਸੀਂ ਤਾਂ ਜਦੋਂ ਦੇਖਿਆ ਭਾਜੀ ਆ ਗਏ, ਭਾਜੀ ਕਹਿੰਦਾ ਅਸੀਂ ਤਾਂ ਜਿਹੜੇ ਨੈਪਕਿਨ ਜਿਹੇ ਹੁੰਦੇ ਨੇ ਉਹਨਾਂ 'ਚ ਹੀ ਕਹਿੰਦਾ ਉਹ ਉਹਨੂੰ ਇਕੱਠਾ ਕਰ ਲਿਆ, ਗਵੇ ਹੀ ਕਾ ਗਿਆ ਵੀ ਕਹਿੰਦਾ ਸਾਡਾ ਉੱਥੋਂ ਘਰ ਸੀਗਾ ਦਸ ਬਾਰਾਂ ਕਿਲੋਮੀਟਰ ਫਿਰੋਜ਼ਪੁਰ ਰੋਡ ਤੇ, ਜਿੱਥੇ ਅੱਜ ਕੱਲ੍ਹ ਸਦੀਕ ਸਾਹਿਬ ਰਹਿੰਦੇ ਨੇ, ਉਹ ਕੋਠੀ ਸੀ।
ਵਿੱਚੇ ਹੀ ਗਾਇਬ ਕਰਤਾ। ਹੂੰ ਹੂੰ ਹੂੰ
ਤੇ ਕਹਿੰਦਾ ਅਸੀਂ ਹੁਣ ਦੇਖੀਏ ਵੀ ਜੇ ਆਪਾਂ ਘਰੇ ਗਏ ਤਾਂ ਮਾਤਾ ਨੇ ਨਹੀਂ, ਮਤਲਬ ਮੇਰੇ ਮਿਸਜ ਦੀ ਬੜੀ ਰਿਸਪੈਕਟ ਕਰਦੇ ਸੀ, ਮਤਲਬ ਐਜ ਏ ਮਾਮ ਉਹਨੇ ਮਤਲਬ ਆਪਦਾ ਨਿਭਾਇਆ ਰੋਲ ਜਿੰਨਾ ਚਿਰ ਰਹੇ ਰਹੇ ਬੱਚੇ ਉੱਤੇ।
ਹੂੰ
ਤੇ ਵੀ ਅਸੀਂ ਘਰੇ ਲੈ ਕੇ ਜਾਵਾਂਗੇ ਆਪਾਂ ਧਰਮ ਭ੍ਰਿਸ਼ਟ ਹੋਊਗਾ, ਆਪਾਂ ਘਰੇ ਨਹੀਂ ਲੈ ਕੇ ਜਾ ਸਕਦੇ, ਹੁਣ ਡੇਗ ਨੂੰ ਸਕਦੇ ਨਹੀਂ ਕਿਤੇ, ਕਰੀਏ ਤਾਂ ਕੀ ਕਰੀਏ ਇਹਨਾਂ ਨੂੰ।
ਹੂੰ ਹੂੰ
ਮਤਲਬ ਇੱਦਾਂ ਦਾ ਸੀਗਾ। ਜੇ ਆਪਾਂ ਆਹ ਗੱਲਾਂ ਨੂੰ ਜੋੜੀਏ, ਕਿੱਥੇ ਆਹ ਗੱਲਾਂ, ਕਿੱਥੇ ਉਹ ਉਹ ਬੱਚੇ, ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਕੀ ਹੈ, ਕੋਈ ਹੋ ਸਕਦਾ ਕੋਈ ਇਹੋ ਜਿਹਾ ਸਾਥੀ ਮਿਲਿਆ ਹੋਵੇ ਜਿਹੜੇ ਸਾਥੀ ਦਾ ਆਪਦਾ ਜਿਹੜਾ ਇੰਟਰਸਟ ਹੋਵੇ ਚੀਜ਼ਾਂ ਨੂੰ ਖਾਣ ਪੀਣ 'ਚ ਕਹਿ ਲਓ ਜਾਂ ਸ਼ੌਂਕ ਕਹਿ ਲਓ, ਉੱਦਾਂ ਦਾ ਹੋਵੇ।
ਹੂੰ ਹੂੰ ਹੂੰ
ਜਾਂ ਮੇਰੇ ਦੌਰ 'ਚ ਮੈਂ ਇਹੋ ਜਿਹਾ ਕੁਛ ਨਹੀਂ ਦੇਖਿਆ ਕਦੇ ਕਿ ਵੀ ਇਹਨਾਂ ਬੱਚਿਆਂ ਨੇ ਕਦੇ ਮੂੰਹ 'ਤੇ ਕੋਈ ਧਰੀ ਵੀ ਹੋਵੇ ਜਾਂ ਕੁਛ ਖਾਧਾ ਵੀ। ਅੰਡਾ ਵੀ ਬਹੁਤ ਦੂਰ ਦੀ ਗੱਲ ਹੈ ਮੇਰੇ ਸਾਹਮਣੇ। ਮਤਲਬ ਕਿ
ਨਹੀਂ, ਤੁਸੀਂ ਉਹ ਤੋਂ ਬਾ- ਉਹ ਤੋਂ ਬਾਅਦ ਵੀ ਬਹੁਤ ਟਾਈਮ ਵਰਤਦੇ ਰਹੇ ਹੋ। ਇਹ ਗੱਲ ਤਾਂ ਤੁਸੀਂ ਮੰਨਦੇ ਹੋ ਵੀ ਬਹੁਤ ਵਾਰੀ ਵੀਡੀਓ ਦੇ ਵਿੱਚ ਸਾਹਮਣੇ ਦਿਖ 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 ਜਾਂਦਾ ਵੀ ਭਗਵੰਤ ਮਾਨ ਦੀ ਸ਼ਰਾਬ ਪੀਤੀ ਹੋਈ ਹੈ, ਤੇ ਜਾਂ ਤੁਮ ਤੁਸੀਂ ਕਿਸੇ ਆਸੇ-ਪਾਸੇ ਕੋਈ ਕਿੱਸਾ ਸੁਣਿਆ ਹੋਵੇ ਜਾਂ ਕਦੇ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਕਦੇ ਕੋਈ ਇਹੋ ਜਿਹਾ ਨਹੀਂ ਟੱਕਰਾ ਹੋਇਆ?
ਦੇਖੋ, ਜੇ ਕਦੇ ਮੈਨੂੰ ਕਿਸੇ ਨੇ ਕਿਹਾ ਨਾ ਇੱਕ ਅੱਧੀ ਵਾਰੀ ਹੁਣ ਤੱਕ ਨਹੀਂ ਇਸ ਤਰ੍ਹਾਂ ਦੀ ਕਦੇ ਗੱਲ ਹੋਈ।
ਹੂੰ
ਮੈਨੂੰ ਜੇ ਕਿਸੇ ਨੇ ਕਿਹਾ ਵੀ ਭਾਜੀ ਥੋੜ੍ਹਾ ਮੋਟਾ ਕਿਤੇ ਨਾ ਕਿਤੇ, ਦੇਖੋ ਪਤਾ ਕੀ ਹੈ ਬਰਾੜ ਸਾਹਿਬ, ਇਹ ਚੀਜ਼ਾਂ ਕਦੋਂ ਤੁਹਾਡੀ ਜ਼ਿੰਦਗੀ 'ਚ ਆਉਂਦੀਆਂ ਨੇ?
ਹੂੰ
ਆਪਾਂ ਇੱਕ ਬੰਦੇ ਦਾ ਫਰੰਟ ਫੇਸ ਤਾਂ ਦੇਖਦੇ ਹਾਂ ਨਾ, ਉਹਦਾ ਬੈਕ ਐਂਡ ਨਹੀਂ ਦੇਖਦੇ ਕਿੱਥੇ ਕੀ ਹੈ।
ਹੂੰ ਹੂੰ ਹੂੰ
ਭਗਵੰਤ ਮਾਨ ਹੋਰਾਂ ਦਾ ਜਿਹੜਾ ਡਾਈਵੋਰਸ ਡਾਈਵੋਰਸ ਹੋਇਆ, ਉਹਦੇ ਪਿੱਛੇ ਸਟੋਰੀਆਂ ਕੀ ਨੇ, ਹੈ ਨਾ, ਉਹ ਭਗਵੰਤ ਮਾਨ ਜਾਣਦਾ, ਉਹਦੀ ਜ਼ਿੰਦਗੀ ਜਾਣਦੀ ਹੈ, ਜਾਂ ਉਹਦਾ ਆਪਣਾ ਅੰਦਰਲਾ ਆਤਮਾ ਜਾਣਦੀ ਹੈ ਨਾ।
ਹੂੰ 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 ਹੂੰ
ਤੇ ਜਦੋਂ ਕਦੇ ਜ਼ਿੰਦਗੀ ਦੇ ਵਿੱਚ ਕੁਝ ਇਹੋ ਜਿਹੀ ਘਟਨਾ ਵਾਪਰਦੀ ਹੈ ਜਿਹੜੀ ਤੁਸੀਂ ਮੈਨੇਜ ਨਹੀਂ ਕਰ ਪਾਉਂਦੇ, ਹੈ ਨਾ, ਤੇ ਮੈਨੇਜ ਕਰਨ ਦਾ ਮਤਲਬ ਕਿ ਵੀ ਮਨ ਮਨੋਂ ਮਨ ਦੇ ਤੌਰ 'ਤੇ ਸਟਰੋਂਗ ਨਹੀਂ ਰੱਖ ਸਕਦੇ ਗੱਲ ਨੂੰ, ਵੀ ਉਹ 'ਤੇ ਆਪਾਂ ਉਹ ਨਹੀਂ ਕਰ ਸਕਦੇ।
ਹੂੰ ਹੂੰ ਬਿਲਕੁਲ।
ਹੋ ਸਕਦਾ ਕਿਤੇ ਕਿਸੇ ਨੇ ਕਿਹਾ ਹੋਵੇ ਚੱਲ ਤੂੰ ਆ ਯਾਰ ਦੋ ਮਿੰਟ ਬੈਠ, ਆ ਪੀ ਪੀ ਲਈਏ, ਖਾ ਲਈਏ, ਕਰ ਲਈਏ, ਉਹ ਚੀਜ਼ ਲੰਘ ਜਾਂਦੀ ਅੰਦਰ, ਤਾਂ ਉਦੋਂ ਕਈ ਵਾਰੀ ਕਿਸੇ ਕੈਮਰੇ ਮੂਹਰੇ ਵੀ ਬੰਦਾ ਆ ਜਾਂਦਾ।
ਹੂੰ ਹੂੰ
ਪਰ ਮੇਰੇ ਸਾਹਮਣੇ ਕਦੇ ਇਹੋ ਜਿਹੀ ਘਟਨਾ ਨਹੀਂ ਵਾਪਰੀ। ਜਿਹੜੀਆਂ ਤਾਂ ਆਪਾਂ ਸੁਣਦੇ ਹਾਂ, ਦੇਖਦੇ ਹਾਂ, ਕਈ ਵਾਰੀ ਲੱਗਦਾ ਹੁੰਦਾ ਕਿ ਯਾਰ ਹੁਣ ਕਿਤੇ ਨਾ ਕਿਤੇ ਕੋਈ ਨਾ ਕੋਈ ਹੋਇਆ ਹੋਊਗਾ। ਜਾਂ ਦੇਖੋ ਪੀਂਦੀ ਖਾਂਦੀ ਸਾਰੀ ਦੁਨੀਆ ਜੀ, ਬਦਨਾਮ ਬਦਨਾਮ ਬੁਰੇ ਵਾਲੀ ਆਪਾਂ ਗੱਲ ਕਰਦੇ ਹਾਂ, ਪੀਂਦਾ ਕੌਣ ਨਹੀਂ, ਹੈ ਨਾ।
ਹੂੰ ਹੂੰ ਹੂੰ
ਨਾ ਤਾਂ ਮੈਂ ਨਹੀਂ ਲੈ ਸਕਦਾ ਕੈਮਰੇ ਅੱਗੇ। ਇੱਕ ਵਾਰੀ ਕੋਈ ਮੌਕੇ ਦਾ ਬਹੁਤ ਵੱਡਾ ਮਿਨਿਸਟਰ ਸੀਗਾ, ਸੁਣਨ ਚ ਆਇਆ ਕਿ ਰੋਪੜ ਕੋਲੇ ਉਹਨੇ ਸੜਕ ਦੇ ਉੱਤੇ ਜਾਮ ਲਾ ਕੇ ਕੁਰਸੀ ਟੇਬਲ ਲਾ ਕੇ ਦਾਰੂ ਪੀਣ ਲੱਗ ਗਿਆ ਸੀ ਉਹ, ਪੁਰਾਣੇ ਪੁਰਾਣੀਆਂ ਸਰਕਾਰਾਂ 'ਚ, ਹੈ ਨਾ।
ਹੂੰ ਹੂੰ ਬਿਲਕੁਲ।
ਬਟ ਉਹ ਕਹਿੰਦਾ ਵੀ ਕਈ ਵਾਰੀ ਗੱਲ ਕਿਸੇ ਦੀ ਜ਼ਿਆਦਾ, ਇਹ ਗੱਲਾਂ ਵੀ ਜੋ ਮੇਰੀ ਆਪਦੀ ਥਿੰਕਿੰਗ ਹੈ, ਜਦੋਂ ਤੁਹਾਨੂੰ ਕਿਸੇ ਇਨਸਾਨ ਦਾ ਕੋਈ ਹੋਰ ਲੂਪ ਹੋਲ ਨਹੀਂ ਲੱਭਦਾ, ਹੈ ਨਾ, ਤਾਂ ਉਹਦੇ 'ਤੇ ਆਹ ਐਲੀਗੇਸ਼ਨ ਲਾਉਣਾ ਬਹੁਤ ਸੌਖਾ ਹੈ, ਕਹਿੰਦੇ ਵੀ ਇਹ ਦਾਰੂ ਪੀ ਕੇ ਆਏ ਤਾਂ ਆਹ ਕਰਤਾ ਜੀ, ਇਹਨੇ ਆਹ ਕਰਤਾ, ਆਹ ਕਰਤਾ, ਹੈ ਨਾ।
ਹੂੰ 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 ਹੂੰ
ਆਪਾਂ ਕਿਰਦਾਰਾਂ ਦੇ ਉੱਤੇ ਜੇ ਐਲੀਗੇਸ਼ਨ ਲਾਉਣਾ ਹੋਵੇ, ਉਹ ਉਹ ਵੀ ਇਹੀ ਹੁੰਦਾ ਕਿ ਜੇ ਕੋਈ ਧੀ ਭੈਣ ਨੂੰ ਆਪਾਂ ਨੇ ਕਿਸੇ ਬਦਨਾਮ ਕਰਨਾ ਤਾਂ ਆਪਾਂ ਕੀ ਕਵਾਂਗੇ ਵੱਧ ਤੋਂ ਵੱਧ ਵੀ ਇਹ ਫੋਨਾਂ 'ਤੇ ਲੱਗੀ ਰਹਿੰਦੀ ਹੈ ਜੀ, ਰੀਲਾਂ ਬਣਾਉਂਦੀ ਰਹਿੰਦੀ ਹੈ, ਇੱਧਰ ਜਾਂਦੀ ਰਹਿੰਦੀ, ਚਾਹੇ ਉਹ ਜਿੰਨੀ ਮਰਜ਼ੀ ਸੁਚੱਜੀ ਕੁੜੀ ਹੋਵੇ, ਪਰ ਆਪਾਂ ਆਪਣੇ ਲੋਕਾਂ ਨੂੰ ਨੀਵਾਂ ਦਿਖਾਉਣ ਵਾਸਤੇ ਇੱਦੋਂ ਵਧੀਆ ਮਤਲਬ ਮੌਕਾ ਨਹੀਂ ਕੋਈ ਮਿਲਦਾ ਹੁੰਦਾ।
ਹੂੰ
ਮੈਂ ਕਹਿੰਦਾ ਕਿ ਵੀ ਜਦੋਂ ਤੁਸੀਂ ਜ਼ਿੰਮੇਵਾਰ ਤੇ ਰਹਿ ਗਏ ਕਿਸੇ ਵੀ ਤਰੀਕੇ, ਮਤਲਬ ਤੁਹਾਡੇ 'ਤੇ ਉਂਗਲੀਆਂ ਨਹੀਂ ਉੱਠਣੀਆਂ ਚਾਹੀਦੀਆਂ।
ਹੂੰ ਹੂੰ
ਤੁਹਾਨੂੰ ਖੁਦ ਵੀ ਸ਼ਿਵ ਇਹਨਾਂ ਗੱਲਾਂ ਦੀ ਸਵੈ ਪੜਚੋਲ ਕਰਨੀ ਚਾਹੀਦੀ ਹੈ ਕਿ ਯਾਰ ਮੇਰੇ 'ਤੇ ਇਸ ਗੱਲ ਕਰਕੇ ਉਂਗਲੀ ਉੱਠ ਰਹੀ ਹੈ, ਕੀ ਇਹ ਮੇਰੇ 'ਚ ਕੋਈ ਘਾਟ ਹੈ ਜਾਂ ਮੇਰੇ 'ਤੇ ਕੋਈ ਚੀਜ਼ ਇੰਨੀ ਭਾਰੂ ਪਏਗੀ, ਹੈ ਨਾ।
ਹੂੰ ਹੂੰ
ਦੇਖੋ ਮੈਂ ਜਨੂਨੀ ਬੰਦਾ, ਮੰਨ ਲਓ ਮੈਨੂੰ ਆਪਦੇ ਕੰਮ ਨਾਲ ਪਿਆਰ ਹੈ, ਮੈਨੂੰ ਮੇਰੇ ਮੇਰਾ ਕੰਮ ਤਾਂ ਮੇਰੇ 'ਤੇ ਭਾਰੂ ਪੈ ਸਕਦਾ, ਉਹ ਹੋਰ ਚੀਜ਼ ਮੇਰੇ 'ਤੇ ਭਾਰੂ ਕਿਵੇਂ ਪੈ ਜੇ, ਹੈ ਨਾ।
ਹੂੰ ਬਿਲਕੁਲ।
ਤੇ ਇੱਦਾਂ ਦੀ ਗੱਲ ਜੇ ਆਪਾਂ ਰਾਜ ਦੀ ਗੱਲ ਕਰੀਏ ਵੀ ਰਾਜ ਦੀ ਵੀ ਮੈਨੂੰ ਸੁਣਨ ਚ ਆਈ ਸੀ ਗੱਲ ਵੀ ਉਹ ਵੀ ਮਤਲਬ ਅਗਲੇ ਦੌਰ 'ਚ ਥੋੜ੍ਹੀ ਜ਼ਿਆਦਾ ਪੀਂਦਾ ਸੀ, ਬਟ ਉਹਦੇ ਪਿੱਛੇ ਕਾਰਨ ਕੀ ਆ, ਅਸੀਂ ਉਹ ਚੀਜ਼ਾਂ ਦੇ ਪਿੱਛੇ ਨਹੀਂ ਜਾਂਦੇ।
ਹੂੰ ਜ਼ਿਆਦਾ ਸ਼ਰਾਬ ਪੀਣ ਲੱਗੇ। ਹੂੰ ਹੂੰ ਹੂੰ
ਉਹਦੇ ਪਿਛਲੇ ਕਾਰਨ ਜਾਂ ਤਾਂ ਜਿਹੜਾ ਬੰਦਾ ਉਹ ਉਹ ਤਾਂ ਚਲਾ ਚਲੋ ਰਾਜ ਦਾ ਵਿਚਾਰਾ ਆਪਣੇ ਚੈਨ ਹੀ ਹੁਣ ਇਸ ਟਾਈਮ ਨਾ, ਤੇ ਉਹ ਉਹਦੇ ਪਿੱਛੇ ਕਾਰਨ ਕੀ ਨੇ, ਉਹਦੀ ਲੋੜ ਕਿਉਂ ਪਈ? ਜਿਹੜੇ ਬੱਚਿਆਂ ਦੀ ਮੈਂ ਗੱਲ ਕਰਦਾ, ਜਿਹੜੇ ਬੱਚਿਆਂ ਨੂੰ ਮੈਂ ਜਾਣਦਾ, ਜਿਹਨਾਂ ਦੇ ਸੰਸਕਾਰਾਂ ਦੀ ਮੈਂ ਗੱਲ ਕਰਦਾ, ਜਿਹੜੇ ਕਿ ਮਤਲਬ ਚਾਹ ਦਾ ਕੱਪ ਪੀ ਕੇ ਸਾਰਨ ਵਾਲੇ ਬੱਚੇ ਸੀ, ਉਹਨਾਂ ਉਹ ਉਹਨਾਂ 'ਚ ਐਡੀ ਵੱਡੀ ਟਰਨਿੰਗ ਪੁਆਇੰਟ ਕਿੱਥੇ ਆਇਆ?
ਰਾਜ ਬਰਾੜ ਤਾਂ ਕਹਿੰਦੇ ਵੀ ਅਹ, ਬ- ਬਹੁਤ ਕਲਾਕਾਰਾਂ ਦੀ ਜ਼ਿੰਦਗੀ ਬਣਾਉਣ ਵਾਲਾ ਉਹ ਸੀ, ਉਹ ਸੀ ਜਿਹੜੇ ਗਾਣੇ ਦੀ ਕੰਪੋਜੀਸ਼ਨ ਅੜ ਜਾਂਦੀ ਸੀ ਤਾਂ ਰਾਜ ਬਰਾੜ ਨੂੰ ਫੋਨ ਕਰਦੇ ਸੀ ਵੀ ਕੰਪੋਜੀਸ਼ਨ ਬਣਾ ਕੇ ਦੇ ਦੇ, ਹਨਾ। ਟੈਲੈਂਟਡ ਕ੍ਰੀਏਟਿਵ ਬਹੁਤ ਸੀ, ਤੇ ਉਹਨੂੰ ਸ਼- ਸ਼ਰਾਬ ਨੇ ਬਹੁਤ ਨੁਕਸਾਨ ਪਹੁੰਚਾਇਆ, ਕਈ ਵਾਰੀ ਕਹਿੰਦੇ ਵੀ ਚੱਕ ਕੇ ਲੈ ਕੇ ਆਉਣਾ ਪੈਂਦਾ ਸੀ।
ਦੇਖੋ, ਜਦੋਂ ਰਾਜ ਸਾਡੇ ਕੋਲ ਆਇਆ ਉਦੋਂ ਐਜ ਗੀਤਕਾਰ ਆਇਆ, ਠੀਕ ਹੈ ਜੀ, ਉਹ ਸਾਡੇ ਕੋਲ ਘਰੇ ਰਿਹਾ।
ਹੂੰ। ਹੂੰ।
ਤੇ ਬਾਅਦ ਚ ਜਦੋਂ ਮੇਰੇ ਕੋਲ ਕੰਮ ਦਾ ਲੋਡ ਇੰਨਾ ਸੀਗਾ, ਸਾਡੀ ਕੰਪਨੀ 'ਚ ਤਕਰੀਬਨ ਹਰ ਹਫ਼ਤੇ ਇੱਕ ਕੈਸਟ ਆਉਂਦੀ ਹੁੰਦੀ, ਕੈਸਟ 'ਚ ਅੱਠ ਗਾਣੇ ਹੁੰਦੇ।
ਹੂੰ।
ਅੱਜ ਕੱਲ੍ਹ ਤਾਂ ਇੱਕ ਇੱਕ ਗਾਣੇ ਨੂੰ ਕੱਢਦੇ ਲੋਕੀ ਨਾ, ਜੇ ਹੁਣ ਅੱਠ ਗਾਣੇ ਦਾ ਮਤਲਬ ਬੱਤੀ ਜਾਂ ਪੈਂਤੀ ਗਾਣੇ ਇੱਕ ਮਹੀਨੇ ਸਾਡੇ ਰਿਲੀਜ਼ ਹੁੰਦੇ ਸੀ।
ਹੂੰ। ਹੂੰ।
ਉਦੋਂ ਰਾਜ ਮੇਰੇ ਨਾਲ ਹੈਲਪ ਕਰਦਾ ਹੁੰਦਾ ਕੰਪੋਜੀਸ਼ਨ ਬਣਾਉਣ 'ਚ, ਗਾਣਾ ਸਿਲੈਕਸ਼ਨ ਕਰਨ 'ਚ। ਉਹਦੇ ਆਪਦੇ ਗਾਣੇ ਬੜੇ ਅਸੀਂ ਰਿਕਾਰਡ ਕਰਦੇ ਹੁੰਦੇ ਐਜ ਏ ਰਾਈਟਰ ਹੈ ਨਾ, ਉਹਦੇ ਗੁਰਚਰਨ ਵਿਰਕ ਹੋਰਾਂ ਦੇ।
ਹੂੰ।
ਤੇ ਉਦੋਂ ਹਰਭਜਨ ਸ਼ੇਰੇ ਦੀ ਮਤਲਬ ਤਿਆਰੀ ਚੱਲਦੀ ਹੁੰਦੀ। ਹਰਭਜਨ ਸ਼ੇਰੇ ਦਾ ਗਾਣਾ ਹਿੱਟ ਹੋਇਆ ਸੀ, ਲਿਖਿਆ ਹੋਇਆ ਮੇਰੇ ਸੀਗਾ, ਨਾ ਹੈਲੋ ਹੈਲੋ ਕਰਿਆ ਕਰ, ਉਹ ਗਾਣਾ ਰਾਜ ਬਰਾੜ ਨੇ ਕੰਪੋਜੀਸ਼ਨ ਬਣਾਈ ਸੀ।
ਹੂੰ। ਹੂੰ।
ਤੇ ਰਾਜ ਬਰਾੜ ਨੂੰ ਫਿਰ ਮੈਂ ਸਟੂਡੀਓ ਦਾ ਕੰਮ, ਜਿਹੜੀ ਡਬਿੰਗ ਕਰਨੀ ਹੈ ਕਲਾਕਾਰਾਂ ਦੀ, ਵੀ ਤੂੰ ਕਰਾ ਲੈ ਯਾਰ, ਮੈਂ ਹੋਰ ਕੰਮ ਦੇਖਦਾ ਹੈ ਨਾ, ਉਹ ਕਰਾਉਂਦਾ ਹੁੰਦਾ।
ਹੂੰ। ਹੂੰ।
ਰਾਜ ਬਰਾੜ ਮਤਲਬ ਇੰਨਾ ਸਾਊ ਬੱਚਾ ਸੀਗਾ ਤੇ ਮਤਲਬ ਆਪਾਂ ਉਹਦੀ ਇਹ ਨਹੀਂ ਕਹਿ ਸਕਦੇ ਕਿ ਉਹ ਬੰਦਾ ਕੋਈ ਬਹੁਤ ਜ਼ਿਆਦਾ ਅਸਰ ਆਦੀ ਹੋ ਗਿਆ ਸੀ ਇਹਦਾ।
ਹੂੰ।
ਉਹਦੀ ਜ਼ਿੰਦਗੀ 'ਚ ਵੀ ਕੋਈ ਨਾ ਕੋਈ ਇਹੀ ਸੱਟ ਉਹਨੂੰ ਲੱਗੀ ਹੋ, ਹਾਲਾਂਕਿ ਉਹਦੇ ਜਿਹੜੇ ਘਰੋਂ ਪਰਿਵਾਰ ਹੈਗਾ ਬਹੁਤ ਵਧੀਆ, ਸਾਡੀ ਬੇਟੀ ਹੋ ਕਹਿ ਸਕਦੇ ਹਾਂ, ਗਾਂ ਬੱਚਿਆਂ ਨੂੰ ਦੋਨਾਂ ਨੂੰ ਮਿਲਿਆ ਬਹੁਤ ਵਧੀਆ ਪਰਿਵਾਰ, ਮਤਲਬ ਉਹਨਾਂ ਦਾ ਪਿਛਲਾ ਪਿਛੋਕੜ ਵੀ ਬਹੁਤ ਵਧੀਆ, ਜਿਹੜੀ ਸਾਡੀ ਨੂੰਹ ਰਾਣੀ ਕਹਿ ਲਈਏ, ਧੀ ਰਾਣੀ ਕਹਿ ਲਈਏ।
ਬਹੁਤ ਵਧੀਆ। ਹੂੰ। ਬਿਲਕੁਲ।
ਤੇ ਬਟ ਕੋਈ ਨਾ ਕੋਈ ਸੱਟ ਵੱਜਦੀ ਹੈ ਕਿ ਜ਼ਿੰਦਗੀ 'ਚ, ਜਿਹੜੀ ਸੱਟ ਨੂੰ ਬੰਦਾ ਹੋਰ ਤਰੀਕੇ ਨਹੀਂ ਭੁਲਾ ਸਕਦਾ, ਤੇ ਉੱਥੋਂ ਉਹ ਚੀਜ਼ ਮਾੜਾ ਮੋਟਾ ਰਿਲੀਫ ਦਿੰਦੀ ਹੈ ਕਿ ਮੈਂ ਤਾਂ ਕਦੇ ਪੀਤੀ ਨਹੀਂ, ਮਤਲਬ ਜਿੱਦਾਂ ਮੈਂ ਪੀਊਂਗਾ ਮੈਨੂੰ ਲੱਗੂਗਾ ਕਿ ਕਿਹੜੀ ਚੀਜ਼ ਦੇ ਕੰਮ ਆਉਂਦੀ ਹੈ, ਮੈਂ ਤਾਂ ਹਾਲੇ ਤੱਕ ਪੀਤੀ ਨਹੀਂ।
ਹੂੰ। ਹੂੰ। ਹੂੰ।
ਤੇ ਕਰਕੇ ਜਦੋਂ ਬੰਦਾ ਇਹਨਾਂ ਚੀਜ਼ਾਂ ਦਾ ਆਦੀ ਹੁੰਦਾ ਤਾਂ ਕੋਈ ਹੋਰ ਚੀਜ਼ ਇਹੀ ਜਿਹੀ ਭੁਲਾਉਣ ਵਾਸਤੇ ਸ਼ਾਇਦ ਆਦੀ ਹੁੰਦਾ।
ਹੂੰ।
ਰਾਜ ਬਰਾੜ ਦਾ ਕੋਈ ਨਾ ਕੋਈ ਨੁਕਸਾਨ ਹੋਇਆ ਹੋਊਗਾ, ਹਾਲਾਂਕਿ ਵਧੀਆ ਕੰਪਨੀ ਉਹਦੀ ਚੱਲ ਪਈ ਸੀ ਬਾਅਦ 'ਚ, ਗਾਣੇ ਉਹਦੀ ਆਪਦੇ ਬੜੇ ਹਿੱਟ ਹੋਏ।
ਫਿਲਮ ਦੇ ਵਿੱਚ ਨੁਕਸਾਨ ਕਹਿੰਦੇ ਕਾਫੀ ਹੋਇਆ ਸੀ।
ਹਾਂ, ਉਹ ਦੇਖੋ ਉਹ ਉਹੀ ਗੱਲ ਨਾ, ਕੋਈ ਨਾ ਕੋਈ ਚੀਜ਼ ਹੋਈ ਹੋਊਗੀ, ਫਿਲਮ 'ਚ ਨੁਕਸਾਨ ਹੋਇਆ ਜਾਂ ਕੋਈ ਆਪਾਂ ਕੋਈ ਇੱਦਾਂ ਦੀ ਚੀਜ਼ ਐਸਡ ਵੇਚ ਦਈਏ ਜਿਹੜਾ ਕਿ ਦੁਬਾਰਾ ਬਣਾਉਣਾ ਔਖਾ ਹੋ ਜਾਂਦਾ ਹੈ ਨਾ, ਨਵੇਂ ਨੁਕਸਾਨ।
ਹੂੰ। ਹੂੰ। ਹੂੰ।
ਦੇਖੋ, ਦੋ ਤਰ੍ਹਾਂ ਦੀ ਗੱਲ ਹੁੰਦੀ ਹੈ। ਅਸੀਂ ਪ੍ਰੋਡਿਊਸਰ ਕੈਟਾਗਰੀ 'ਚ ਆਉਂਦੇ ਹਾਂ, ਅਸੀਂ ਆਪਦਾ ਪੈਸਾ ਲਾ ਕੇ ਕਲਾਕਾਰਾਂ ਨੂੰ ਪ੍ਰਮੋਟ ਕਰਦੇ ਹਾਂ।
ਹੂੰ।
ਸਾਡੇ ਇਹ ਬਹੁਤ ਰੂਟੀਨ ਹੋ ਜਾਂਦਾ, ਉਤਾਰ ਚੜ੍ਹਾਅ, ਘਾਟਾ ਵਾਧਾ ਹੋ ਜਾਂਦਾ।
ਹੂੰ।
ਕੈਸਟ ਹਿੱਟ ਹੋ ਗਈ, ਕੈਸਟ ਫੇਲ ਹੋ ਗਈ, ਕੈਸਟ ਹਿੱਟ ਹੋ ਗਈ। ਹੁਣ ਉਹ ਜ਼ਮਾਨੇ 'ਚ ਮੁਹੱਬਤ ਕੈਸਟ ਸੀਗੀ, ਸੁਪਰ ਫਲਾਪ ਗਈ ਸੀ ਹੈ ਨਾ, ਤੇ ਸਾਨੂੰ ਪਤਾ ਕਿ ਵੀ ਸਾਨੂੰ ਕਿੰਨਾ ਨੁਕਸਾਨ ਹੋਇਆ ਸੀਗਾ, ਪਰ ਅਸੀਂ ਜਿਗਰਾ ਕੀਤਾ ਨਾ, ਦੁਬਾਰੇ ਖੜ੍ਹੇ ਹੋਏ।
ਹੂੰ। ਹੂੰ। ਬਿਲਕੁਲ।
ਫਿਰ ਕਈ ਵਾਰੀ ਕੀ ਆ, ਉਹ ਜਿਹੜੀ ਸੱਟ ਵੱਜਦੀ ਉਹਨੂੰ ਤੁਸੀਂ ਝੱਲ ਨਹੀਂ ਸਕਦੇ, ਫਿਰ ਆਪਾਂ ਉਹਨੂੰ ਪੀਣ ਦਾ ਜਾਂ ਤਾਂ ਕੋਈ ਦੂਜਾ ਸਾਥੀ ਕਹਿੰਦਾ ਤੂੰ ਆਹ ਲਾ ਲੈ ਯਾਰ।
ਹੂੰ। ਹੂੰ।
ਭਗਵੰਤ ਨੇ ਤਾਂ ਕਦੇ ਜ਼ਿੰਦਗੀ 'ਚ ਹਾਰ ਵੀ ਨਹੀਂ ਦੇਖੀ, ਭਗਵੰਤ ਨੇ ਕਿਸੇ ਕੰਮ 'ਚ ਵੀ ਕਦੇ ਜ਼ਿੰਦਗੀ 'ਚ ਹਾਰ ਨਹੀਂ ਦੇਖੀ।
ਹੂੰ। ਹੂੰ। ਹੂੰ।
ਉਹਦਾ ਉਹਦੀ ਮਤਲਬ ਆਪਾਂ ਇੱਕ ਗੱਲ ਵਡਿਆਈ ਕਰਾਂਗੇ ਉਹਦੀ ਇਸ ਤਰੀਕੇ ਕਿ ਉਹ ਇਨਸਾਨ ਨੇ ਕਦੇ ਜ਼ਿੰਦਗੀ 'ਚ ਕਦੇ ਹਾਰ ਨਹੀਂ ਦੇਖੀ, ਜਿਹੜੀ ਹਾਰ ਆਪਾਂ ਨੂੰ ਤੋੜ ਦਿੰਦੀ ਹੈ।
ਹੂੰ।
ਇਹਦਾ ਮਤਲਬ ਜਿਹੜੀ ਚੀਜ਼ ਨੇ ਉਹਨੂੰ ਇਸ ਗੱਲ ਪਾਸੇ ਕਿਤੇ ਨਾ ਕਿਤੇ ਲਾਇਆ, ਉਹ ਗੱਲ ਕੋਈ ਹੋਰ ਹੈ, ਇਦੋਂ ਵੀ ਵੱਡੀ ਗੱਲ ਹੈ, ਹਾਰ ਤੋਂ ਵੀ ਵੱਡੀ ਗੱਲ ਹੈ।
ਹੂੰ। ਨਹੀਂ, ਫਿਰ ਇਹ ਕਈ ਵਾਰੀ ਇਹ ਗੱਲ ਹੁੰਦੀ ਹੈ ਨਾ ਵੀ ਜਦੋਂ ਅ, ਆਮ ਬੰਦਾ ਸਟਾਰ ਬਣ ਜਾਂਦਾ, ਉਦੋਂ ਫਿਰ ਉਹਨੂੰ ਅ, ਜਾਂ ਉਹਨੂੰ ਆਫਰ ਉੱਦਾਂ ਦੇ ਆਉਣ ਲੱਗ ਜਾਂਦੇ ਆ, ਜਾਂ ਉਹਦੀ ਜ- ਜ਼ਿੰਦਗੀ ਦੇ ਵਿੱਚ ਥੋੜ੍ਹਾ ਜਿਹਾ ਅ, ਜਿਹੜਾ ਗਲੋ ਅਪ ਜ਼ਿਆਦਾ ਬਣ ਜਾਂਦਾ ਹਨਾ, ਲਾਈਟਨ ਅਪ ਜ਼ਿਆਦਾ ਹੋ ਜਾਂਦੀ ਹੈ, ਤੇ ਫਿਰ ਉਹਨੂੰ ਆਪਦਾ ਪਰਿਵਾਰ ਛੋਟਾ ਲੱਗਣ ਲੱਗ ਜਾਂਦਾ। ਜਿਹੜੇ ਬੰਦੇ ਜਿਵੇਂ ਤੁਸੀਂ ਤਾਂ ਕਹਿੰਦੇ ਬਹੁਤ ਵੱਡੀ ਦੂਰਅੰਦੇਸ਼ੀ ਹੈ, ਤੇ ਲੋਕ ਇਹ ਚੀਜ਼ ਦਾ ਇਲਜ਼ਾਮ ਲਾਉਂਦੇ ਨੇ ਭਗਵੰਤ ਮਾਨ ਨੇ ਆਪਦੇ ਬੱਚਿਆਂ ਨੂੰ ਤੇ ਵਾਈਫ ਨੂੰ ਉਹ ਚੀਜ਼ ਸਮਝਿਆ ਨਹੀਂ, ਉਹ ਨਵੇਂ ਮੌਕੇ ਵੱਲ ਚਲਾ ਗਿਆ।
ਨਹੀਂ, ਇਸ ਵਾਸਤੇ ਨਾ ਮੈਂ ਸਹਿਮਤ ਨਹੀਂ ਹੈਗਾ। ਦੇਖੋ, ਭਗਵੰਤ ਨੇ ਜਦੋਂ ਸਟਾਰਡਮ ਸੀਗਾ, ਸੁਪਰਸਟਾਰ ਆਪਾਂ ਕਹੇ, ਸੁਪਰ ਤੋਂ ਵੀ ਉੱਪਰ ਸ਼ਬਦ ਜਿਹੜਾ ਹੈਗਾ, ਉਹ ਸਾਡੇ ਸਾਹਮਣੇ ਹੰਢਾਇਆ ਉਹਨੇ।
ਹੂੰ ਹੂੰ
ਜਦੋਂ ਅਸੀਂ ਬਾਹਰ ਸ਼ੋਅ ਲੈ ਕੇ ਜਾਂਦੇ ਹੁੰਦੇ, ਐਡੇ ਐਡੇ ਸ਼ੋਅ ਹੁੰਦੇ ਬਾਹਰਲੇ ਮੁਲਕਾਂ 'ਚ, ਤੇ ਇੱਥੇ ਇੱਕ ਇਸ ਤਰ੍ਹਾਂ ਦੀਆਂ ਮਤਲਬ ਡਿਮਾਂਡ ਪੈਂਦੀ ਹੁੰਦੀ, ਲੋਕ ਮਗਰ ਮਗਰ ਫਿਰਦੇ ਹੁੰਦੇ। ਟਿਪਸ ਵਰਗੀ ਕੰਪਨੀ ਉਹਨੇ ਉਦੋਂ ਜਦੋਂ ਕੁਰਸੀ ਰਾਣੀ ਕੈਸਟ ਸੀ ਕੱਢੀ ਸੀ, ਟਿਪਸ ਨੂੰ ਮੈਂ ਦਿੱਤੀ ਸੀ, ਮੂੰਹ ਮੰਗੇ ਪੈਸੇ ਮਤਲਬ ਦੇਣ ਨੂੰ ਤਿਆਰ ਹੁੰਦੇ ਸੀਗੇ ਲੋਕੀ, ਫਿਲਮਾਂ ਦੇ ਮੂੰਹ ਮੰਗੇ ਪੈਸੇ ਦੇਣ ਨੂੰ ਤਿਆਰ ਹੁੰਦੇ, ਸ਼ੋਆਂ ਦੇ ਮੂੰਹ ਮੰਗੇ ਪੈਸੇ ਦੇਣ ਨੂੰ ਤਿਆਰ ਹੁੰਦੇ। ਉਹ ਚੀਜ਼ਾਂ ਪਿੱਛੇ ਰਹਿ ਗਈਆਂ ਨਾ ਫਿਰ।
ਹੂੰ ਹੂੰ
ਉਹਦਾ ਤਾਜ਼ਾ ਤਾਜ਼ਾ ਹੁੰਦਾ ਕਿ ਇਕੱਲੀ ਕੁਲਫੀ ਗਰਮਾ ਗਰਮ ਹਿੱਟ ਹੋਈ ਹੋਵੇ, ਅਗਲੇ ਦਿਨ ਬੰਦਾ ਉਹ ਉਸ ਪਾਸੇ ਆ ਗਿਆ ਹੋਵੇ। ਭਗਵੰਤ ਦੀਆਂ ਤਾਂ ਉਦੋਂ ਤੱਕ ਕਿੰਨੀ ਸੁਪਰ ਹਿੱਟ ਕੈਸਟ ਆ ਗਈਆਂ ਸੀ, ਕਿੰਨੇ ਸੁਪਰ ਹਿੱਟ ਸ਼ੋਅ ਸੀਗੇ। ਅਸੀਂ ਜਦੋਂ ਬਾਹਰ ਜਾਂਦੇ ਸੀਗੇ, ਉੱਥੇ ਵੈਨਕੂਵਰ ਦਾ ਵੱਡਾ ਸ਼ੋਅ, ਟੋਰਾਂਟੋ ਦਾ ਵੱਡਾ ਸ਼ੋਅ, ਜਿੱਥੇ ਤੱਕ ਨਿਗਾਹ ਜਾਂਦੇ ਉੱਥੇ ਤੱਕ ਲੋਕ ਹੁੰਦੇ ਸੀਗੇ, ਤੇ ਉਹ ਚੀਜ਼ ਤਾਂ ਪਿੱਛੇ ਰਹਿ ਗਈ।
ਹੂੰ ਹੂੰ
ਉਹ ਜਿਹੜੀ ਲੋਕੀ ਕਹਿੰਦੇ ਨੇ ਆਪਦਾ ਪਰਿਵਾਰ ਛੋਟਾ ਲੱਗਣ ਲੱਗ ਜਾਂਦਾ, ਉਹ ਉਹ ਵੀ ਨਹੀਂ ਹੁੰਦਾ ਕਿ ਜਿਸ ਬੰਦੇ ਨੇ ਦੁਨੀਆ ਦੇਖ ਲਈ, ਜਿਸ ਬੰਦੇ ਨੇ ਪੂਰਾ ਸ਼ੋਹਰਤ ਦੀ ਪੀਕ ਦੇਖ ਲਈ, ਉਹ ਬੰਦੇ ਨੂੰ ਪਰਿਵਾਰ ਵੀ ਛੋਟਾ ਨਹੀਂ ਲੱਗਦਾ ਹੁੰਦਾ। ਕਿਉਂਕਿ ਜਿਸ ਲੜਕੀ ਨਾਲ, ਜਿਸ ਬੱਚੀ ਨਾਲ ਉਹਦੀ ਪਹਿਲੀ ਮੈਰਿਜ ਹੋਈ ਸੀਗੀ, ਉਹ ਤਾਂ ਇਹਨੇ ਮਤਲਬ ਇੱਕ ਤਰ੍ਹਾਂ ਬਹੁਤ ਵਧੀਆ ਪਰਿਵਾਰਕ ਰਿਸ਼ਤੇ ਚੋਂ ਰਿਸ਼ਤਾ ਲਿਆ ਸੀ ਹਰਭਜਨ ਮਾਨ ਉਹਨਾਂ ਦੀ, ਮਤਲਬ ਉਹ ਸਿਸਟਰ ਲਾ ਸੀਗੀ ਕੁੜੀ, ਹੈ ਨਾ।
ਠੀਕ ਹੈ।
ਤੇ ਉੱਦਾਂ ਦੀ ਗੱਲ ਨਹੀਂ, ਗੱਲ ਕੋਈ ਇੱਦਾਂ ਦੀ ਹੋਊਗੀ ਜਿਹੜੀ ਕਿ ਜੱਗ ਜ਼ਾਹਰ ਨਹੀਂ ਹੋਈ, ਜਿਸ ਕਰਕੇ ਮੰਨ ਲਓ ਲੋਕ ਕਹਿੰਦੇ। ਲੋਕਾਂ ਨੂੰ ਤਾਂ ਦੇਖੋ, ਆਪਾਂ ਇੰਟਰਵਿਊ ਕਰ ਰਹੇ ਹਾਂ, ਆਪਣੀ ਇੰਟਰਵਿਊ ਮੰਨ ਲਓ ਜਿੰਨੇ ਮਿੰਟਾਂ ਦੀ ਹੁੰਦੀ ਹੈ, ਇਹ ਚੋਂ ਦਸ ਗੱਲਾਂ ਨਿਕਲ ਆਉਣਗੀਆਂ।
ਹੂੰ
ਕ੍ਰਿਟੀਸਾਈਜ਼ ਕਰਨ ਵਾਲਿਆਂ ਨੂੰ ਕੋਈ ਮੂੰਹ ਨਹੀਂ ਫੜਿਆ ਜਾਂਦਾ। ਜਦੋਂ ਤੁਹਾਡਾ ਹੋਰ ਕੋਈ ਲੂਪ ਹੋਲ ਨਹੀਂ ਲੱਭਦਾ ਤਾਂ ਤੁਹਾਨੂੰ ਤੁਹਾਨੂੰ ਕੋਈ ਨਾ ਕੋਈ ਮਾੜੀ ਚੀਜ਼ ਦਾ ਸਹਾਰਾ ਲੈ ਕੇ ਉਹਨੂੰ ਵੱਡੀ ਪਾਲਿਸ਼ ਕੀਤਾ ਜਾਂਦਾ।
ਅੱਛਾ, ਇਹ ਸਾਈਕੋਲੋਜੀ ਇਦਾਂ ਦੀ ਹੈ ਵੀ ਸੱਤਾ ਤੇ ਸੱਤਾ ਧਿਰ ਦੇ ਨਾਲ ਸਾਡਾ ਵਿਰੋਧ ਹੀ ਹੁੰਦਾ ਆਮ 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 ਬੰਦੇ ਦਾ।
ਉਹ ਤਾਂ ਸਾਰਿਆਂ ਦੇ ਹੁੰਦਾ, ਕਿਹਦਾ ਨਹੀਂ ਹੋਇਆ।
ਹਾਂ ਹਾਂ, ਆਮ ਬੰਦੇ ਦਾ, ਹਰ ਇੱਕ ਜਿਹੜਾ ਆਮ ਬੰਦਾ ਹੁੰਦਾ ਉਹਨੇ ਸੱਤਾ ਦੇ ਤਾਂ ਖਿਲਾਫ ਹੀ ਬੋਲਣਾ ਹੁੰਦਾ। ਪਰ ਜੇ ਡੀਪਲੀ ਦੇਖਿਆ ਜਾਵੇ, ਇੰਨਾ ਕੁਛ ਚੇਂਜ ਕਰਤਾ ਨਾ, ਤੁਸੀਂ ਸਰਕਾਰੀ ਹਸਪਤਾਲਾਂ 'ਚ ਜਾਓਗੇ ਨਾ, ਇਹ ਮੈਂ ਸਰਕਾਰੀ ਹਸਪਤਾਲ ਤਾਂ ਇੰਨੇ ਜ਼ਿਆਦਾ ਚੇਂਜ ਕਰ, ਹਾਂਜੀ,
ਸਰ ਜੀ ਸਾਰੇ ਹਸਪਤਾਲਾਂ ਛੱਡੋ, ਅਸੀਂ ਪਿੰਡਾਂ 'ਚ ਜਾਂਦੇ ਹਾਂ ਬਰਾੜ ਸਾਹਿਬ, ਨਹਿਰੀ ਪਾਣੀ, ਆਪਾਂ ਜੱਟ ਜ਼ਿਮੀਂਦਾਰ ਬੰਦੇ, ਉਹ ਟਿੱਬਿਆਂ ਤੇ ਟਿੱਬਿਆਂ ਤੇ ਸਾਡੇ ਖੇਤ ਟਿੱਬਿਆਂ 'ਚ ਸੀਗੇ, ਇੱਕ ਟੱਕ ਸਾਡੇ ਟਿੱਬ ਟਿੱਬਿਆਂ 'ਚ, ਉੱਥੇ ਵੀ ਪਾਈਪਾਂ ਪੈ ਗਈਆਂ।
ਉਹ ਉੱਥੇ ਤੱਕ ਪਹੁੰਚਾਤਾ ਜਿੱਥੇ ਸਦੀਆਂ ਤੋਂ ਨਹੀਂ ਪਾਣਾ ਹੈ। ਹਾਂ ਹੂੰ ਬਿਲਕੁਲ।
ਮੇਰੇ ਸਹੁਰੇ ਨੇ, ਇਹਦੀ ਭੂਆ ਵੀ ਉੱਥੇ, ਤੇ ਟਿੱਬਿਆਂ 'ਚ ਪਾਣੀ ਚੜਾਤਾ ਉੱਥੇ, ਮੋਟਰ ਦਿਨ ਦਿਨ ਲਾਈਟਾਂ ਆਪਣੇ ਦੋ ਮੋਟਰਾਂ ਨੇ, ਮਰਦੇ ਸੀਗੇ।
ਹੂੰ ਹੂੰ ਹਾਂ ਹਾਂ, ਨਹੀਂ ਤਾਂ ਰਾਤ ਨੂੰ ਲਾਈਟ ਦਿੰਦੇ ਸੀ, ਝੋਨੇ 'ਚ ਜਾ ਕੇ ਘਰੇ ਆ ਕੇ ਆਰਾਮ ਨਾਲ ਸੌ ਜਾਂਦੇ ਸੀ ਲੋਕ ਐਤਕੀ, ਤੇ ਅੱਗੇ ਰਾਤ ਨੂੰ ਜਾਣਾ ਉਹਨਾਂ ਨੇ। ਤੇ
ਆਹ ਜ਼ੀਰੋ ਬਿੱਲ ਵਾਲਾ ਤਾਂ ਆਮ ਸੱਚੀ ਗੱਲ ਹੈ, ਨੱਬੇ ਪਰਸੈਂਟ ਨੱਬੇ ਪਰਸੈਂਟ ਲੋਕਾਂ ਨੂੰ ਬਿੱਲ ਨਹੀਂ ਆਉਂਦਾ।
ਇਹ ਵੀ ਬਹੁਤ ਹੈ। ਬਸ ਇਹ ਕੁਛ ਕੁ ਲੋਕ ਹੁੰਦੇ ਨੇ ਜਿਹੜੇ ਸਰਕਾਰ ਨਹੀਂ, ਮਤਲਬ ਪਰਫੈਕਟ ਤਾਂ ਕੋਈ ਨਹੀਂ ਹੁੰਦਾ, ਪਰ ਹਜੇ ਤੱਕ ਤਾਂ ਨਹੀਂ ਬਣੀ, ਮੇਰੀ ਨਿਗਾਹ 'ਚ ਤਾਂ ਨਹੀਂ ਬਣੀ ਕੋਈ।
ਉਹ ਤਾਂ ਹੁੰਦੀ ਆ। ਅੱਛਾ, ਨਹੀਂ ਨਹੀਂ।